coaching centre ਦੇ YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਕੱਲ੍ਹ ਦੀ ਸੀਰੀਜ਼ ਸਟਾਰਟ ਕੀਤੀ ਹੋਏਗੀ, ਸ਼ਾਮ ਨੂੰ Punjab GK ਹੋਵੇਗੀ, ਉਸੇ ਤਰ੍ਹਾਂ ਅੱਜ ਮੈਂ ਤੁਹਾਨੂੰ ਸੈਕਿੰਡ ਵੀਡੀਓ ਦੇ ਰਿਹਾ ਹਾਂ ਜੋ ਕਿ TCS ਵੱਲੋਂ ਪੁੱਛੇ ਗਏ ਹਨ, ਕਿਉਂਕਿ ਪਿਛਲੀ ਵਾਰ TCS ਵੱਲੋਂ ਪੁੱਛੇ ਗਏ ਜਦੋਂ ਪੰਜਾਬ ਪੁਲਿਸ ਦੇ ਵਿੱਚ ਕੁਐਸਚਨ, ਤਾਂ ਦੋਸਤੋ ਉਹਨਾਂ ਦਾ ਲੈਵਲ ਕੁਝ ਹੋਰ ਹੀ ਸੀ, ਬਟ ਆ ਸਾਰੇ ਸੇਮ ਹੀ ਰਹੇ ਹਨ, ਬਟ ਥੋੜ੍ਹਾ ਜਿਹਾ ਲੈਵਲ ਉਹਨਾਂ ਦਾ ਹੋਰ ਹਿਸਾਬ ਦਾ ਹੁੰਦਾ ਹੈ। ਤਾਂ ਦੋਸਤੋ, ਮੈਂ TCS ਦੇ ਜੋ ਵੀ ਕੁਐਸਚਨ ਪੁੱਛੇ ਗਏ ਨੇ, ਇਸ ਤੋਂ ਪਹਿਲਾਂ ਸਾਰੇ ਪ੍ਰਸ਼ਨ ਲੈ ਕੇ ਆਇਆ ਹਾਂ। 100 ਤੋਂ ਵੱਧ ਪ੍ਰਸ਼ਨ ਹੋਣਗੇ ਦੋਸਤੋ। ਤਾਂ ਤੁਹਾਨੂੰ ਇੱਕ ਪਾਰਟ ਕੱਲ੍ਹ ਕਰਾ ਦਿੱਤੇ, ਜੇਕਰ ਕੱਲ੍ਹ ਨਹੀਂ ਦੇਖੀ ਵੀਡੀਓ ਤਾਂ ਉਸ ਨੂੰ ਜ਼ਰੂਰ ਦੇਖ ਲੈਣਾ ਦੋਸਤੋ। ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੇਵਾਂਗਾ ਅਤੇ ਉਹਨਾਂ ਕੁਐਸਚਨਾਂ ਨੂੰ ਵੀ ਦੇਖ ਲੈਣਾ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਪੇਪਰ A ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਮੁਹਾਵਰੇ, ਜੋ ਕਿ ਮੈਂ ਤੁਹਾਨੂੰ ਸੁਬਾਹ ਵੀਡੀਓ ਦਿੱਤੀ ਸੀ, ਅਤੇ ਪੇਪਰ B ਦੇ ਲਈ ਹੈ ਜੋ ਕਿ ਇਹ ਵੀਡੀਓ ਹੈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਤੇ ਆਹ ਜੋ ਕੁਐਸਚਨ ਪਿਆ ਹੈ TCS ਵੱਲੋਂ ਪੁੱਛਿਆ ਗਿਆ ਹੈ ਦੋਸਤੋ, ਤਾਂ ਇਹ ਕੀ ਪੇਪਰ A ਅਤੇ ਪੇਪਰ B ਦੋਨਾਂ ਦੇ ਲਈ ਹੀ ਇੰਪੋਰਟੈਂਟ ਬਣ ਜਾਂਦਾ ਹੈ, ਕਿਉਂਕਿ ਇਹ ਸੱਭਿਆਚਾਰ ਕਲਚਰ ਦੇ ਵਿੱਚੋਂ ਪੁੱਛਿਆ ਗਿਆ ਕੁਐਸਚਨ ਹੈ ਦੋਸਤੋ। ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਦੋਸਤੋ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹਨ, ਖਾਸ ਕਰਕੇ ਪੰਜਾਬ ਪੁਲਿਸ ਵਾਲਿਆਂ ਦੇ ਲਈ ਅਤੇ ਅਦਰ ਕੰਪੀਟੀਟਿਵ ਐਗਜ਼ਾਮ ਜਿੰਨੇ ਵੀ ਹਨ ਦੋਸਤੋ। ਜਿਸ ਤਰ੍ਹਾਂ ਕਿ ਪੰਜਾਬ ਪੁਲਿਸ ਵਾਲਿਆਂ ਦੇ ਲਈ ਹੈ ਅਤੇ PSSSB ਜੋ ਕਿ ਬੋਰਡ ਹੈ ਉਸ ਦੇ ਲਈ ਹੈ। ਉਸ ਦੇ ਵੱਲੋਂ ਜੋ ਵੀ ਪੇਪਰ ਆਉਂਦੇ ਹਨ, ਬੋਰਡ ਵੱਲੋਂ ਆਉਂਦੀਆਂ ਹਨ, ਵੈਕੈਂਸੀਜ਼ ਆਊਟ ਹੁੰਦੀਆਂ ਹਨ, ਤਾਂ ਸਾਰੇ ਪੇਪਰਾਂ ਦੇ ਵਿੱਚ Punjab GK ਆਉਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਵੀ ਅਦਾ ਕਰਦੀ ਹੈ। ਤਾਂ ਦੋਸਤੋ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਰਹਿਣ ਵਾਲੀ ਹੈ ਇਹ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਵਧੀਆ ਲੱਗੇ ਕੁਐਸਚਨ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰ ਦੇਣਾ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਵਿੱਚ ਦੋਸਤੋ ਇਹ ਵੀਡੀਓ, ਅਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਦੋਸਤੋ, ਕੱਲ੍ਹ ਆਪਾਂ ਕੁਐਸਚਨ ਕੀਤੇ ਸੀ, ਕੱਲ੍ਹ ਆਪਣੇ ਕੁਐਸਚਨ ਹੋ ਗਏ ਸਨ, ਤਾਂ ਉੱਥੇ ਅੱਧੇ ਕੁਐਸਚਨ ਕੱਲ੍ਹ ਕਰਵਾ ਦਿੱਤੇ ਦੋਸਤੋ। ਨਹੀਂ ਦੇਖੀ ਵੀਡੀਓ ਤਾਂ ਕੱਲ੍ਹ ਵਾਲੀ ਵੀਡੀਓ ਜ਼ਰੂਰ ਦੇਖਣਾ। ਅੱਜ ਦਾ ਕੁਐਸਚਨ ਕਹਿੰਦਾ ਹੈ ਦੋਸਤੋ, ਜਵਾਨ ਕੁੜੀਆਂ ਦੁਆਰਾ ਹੱਥ ਫੜ ਕੇ ਅਤੇ ਵਾਧੀ ਰਫ਼ਤਾਰ ਨਾਲ ਚੱਕਰਾਂ ਵਿੱਚ ਘੁੰਮਦੇ ਹੋਏ ਨੱਚਣ ਨੂੰ ਕੀ ਕਿਹਾ ਜਾਂਦਾ ਹੈ? ਸਾਰਿਆਂ ਦਾ ਕੁਐਸਚਨ ਸਹੀ ਵੀ ਹੋਵੇਗਾ ਦੋਸਤੋ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਕਿੱਕਲੀ ਹੈ ਜੋ ਇਸ ਦਾ ਰਾਈਟ ਆਨਸਰ ਹੈ ਜੀ। ਬਹੁਤ ਹੀ ਜ਼ਿਆਦਾ IMP question ਹੈ ਇਹ ਪੇਪਰ ਦੇ ਵਿੱਚ, ਪੇਪਰ A ਦੇ ਵਿੱਚ ਤਾਂ ਇਹ 100% ਪੁੱਛਿਆ ਜਾਵੇਗਾ ਜੀ।
ਨੈਕਸਟ ਕੁਐਸਚਨ ਦੇਖਿਆ ਜਾਵੇ ਦੋਸਤੋ, ਕਹਿੰਦਾ ਹੈ ਕਿ ਬਹੁਤ ਇੰਪੋਰਟੈਂਟ ਹੈ ਪੇਪਰ A ਅਤੇ B ਦੇ ਲਈ। ਦੋਸਤੋ, ਇਹ ਕਹਿੰਦਾ ਹੈ ਕਿ ਸ਼ਬਦ ਕੀਰਤਨ ਦੀ ਰਾਗੀ ਪਰੰਪਰਾ ਇਹਨਾਂ ਦੀ ਸਰਪ੍ਰਸਤੀ ਹੇਠ ਸ਼ੁਰੂ ਕੀਤੀ ਗਈ ਸੀ। ਕਿਸ ਦੀ ਸਰਪ੍ਰਸਤੀ ਹੇਠ ਦੋਸਤੋ? ਤਾਂ ਯਾਦ ਰੱਖਣਾ ਹੈ ਕੀਰਤਨ ਪ੍ਰਥਾ ਗੁਰੂ ਨਾਨਕ ਦੇਵ ਜੀ ਆਵੇਗਾ। ਕੀਰਤਨ ਪ੍ਰਥਾ, ਜੇਕਰ ਕੱਲੀ ਕੀਰਤਨ ਪ੍ਰਥਾ ਆ ਗਈ ਤਾਂ ਗੁਰੂ ਨਾਨਕ ਦੇਵ ਜੀ ਆਵੇਗਾ। ਦੋਸਤੋ, ਡੋਲੂ ਮਾਂਜਣ ਵਾਲਾ ਕੁਐਸਚਨ ਬਣ ਸਕਦਾ ਹੈ, ਬਟ ਇੱਥੇ ਲਿਖਿਆ ਹੈ ਕੀਰਤਨ ਦੀ ਰਾਗੀ ਪਰੰਪਰਾ, ਮਤਲਬ ਕਿ ਨਾਲ ਰਾਗੀ ਲੱਗ ਗਿਆ। ਤਾਂ ਦੋਸਤੋ, ਕੀਰਤਨ ਦੀ ਜੋ ਰਾਗੀ ਪਰੰਪਰਾ ਸੀ ਇਹ ਸਟਾਰਟ ਕੀਤੀ ਗਈ ਸੀ ਗੁਰੂ ਅਰਜਨ ਦੇਵ ਜੀ ਦੁਆਰਾ। ਦੋਸਤੋ, ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਗੁਰੂ ਅਰਜਨ ਦੇਵ ਜੀ ਦੇ ਹੋਰ ਕਿਹੜੇ ਕੁਐਸਚਨ ਪੁੱਛੇ। ਦੋਸਤੋ, ਇੱਕ ਤਾਂ ਤੁਸੀਂ ਕੁਐਸਚਨ ਰੱਖਣਾ ਹੈ ਬਣਾ ਕੇ ਇਸ ਦਾ ਕਿ ਗੁਰੂ ਅਰਜਨ ਦੇਵ ਜੀ ਨੇ ਕਿਹੜੇ-ਕਿਹੜੇ ਨਗਰਾਂ ਦੀ ਸਥਾਪਨਾ ਕੀਤੀ, ਕਿਹੜੇ-ਕਿਹੜੇ ਨਗਰ ਵਸਾਏ ਹਨ। ਗੁਰੂ ਅਰਜਨ ਦੇਵ ਜੀ ਦੇ ਪੁੱਤਰਾਂ ਦੇ ਨਾਮ ਕਿੰਨੇ ਕੁ, 2-4 ਪੁੱਤਰ ਹੈ ਕਿ ਇੱਕ ਪੁੱਤਰ ਹੈ? ਜੇਕਰ ਇੱਕ ਪੁੱਤਰ ਹੈ ਤਾਂ ਉਸ ਦੇ ਨਾਮ ਤੇ ਕਿਹੜਾ ਨਗਰ ਵਸਾਇਆ ਹੈ, ਇਹ ਵੀ ਤੁਸੀਂ ਦੱਸਣਾ ਹੈ। ਉਸ ਨਗਰ ਦਾ ਨਾਮ ਅਤੇ ਕਿਹੜੇ ਪਿੰਡ ਤੋਂ ਵਸਾਇਆ ਹੈ, ਉਹ ਵੀ ਤੁਸੀਂ ਦੱਸਣਾ ਹੈ। ਤੇ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਗੁਰੂ ਅਰਜਨ ਦੇਵ ਜੀ ਨੂੰ, ਇਹ ਵੀ ਦੱਸਣਾ ਹੈ। ਤੇ ਦੋਸਤੋ, ਇੱਕ ਤੁਹਾਨੂੰ ਮੈਂ ਦੱਸ ਦੇਵਾਂ ਕਿ ਦਸਵੰਧ ਪ੍ਰਥਾ ਜੋ ਕਿ ਗੁਰੂ ਅਰਜਨ ਦੇਵ ਜੀ ਦੁਆਰਾ ਚਲਾਈ ਗਈ ਸੀ, ਤਾਂ ਦਸਵੰਧ ਪ੍ਰਥਾ ਦਾ ਕੁਐਸਚਨ ਤੁਹਾਡਾ ਸਿੱਧਾ ਪਿਆ ਹੋਵੇਗਾ ਦੋਸਤੋ। ਅਤੇ ਦੂਜੀ ਗੱਲ ਕੀਤੀ ਜਾਵੇ ਇੱਥੇ ਮਿਸਲਾਂ ਦੀ, ਮਿਸਲਾਂ ਹਨ ਸਾਡੀਆਂ ਕੀ ਹੈ, 12 ਮਿਸਲਾਂ ਹਨ ਅਤੇ ਉਹਨਾਂ ਵਿੱਚੋਂ ਇੱਕ ਮਿਸਲ ਹੈ ਉਹ ਕੀ ਹੈ, ਤੁਹਾਨੂੰ ਮੈਂ ਮਿਸਲਾਂ ਵਾਲੀ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੇਵਾਂਗਾ। ਦੋਸਤੋ, ਇੰਨੀ ਟ੍ਰਿਕੀ ਵੇ ਦੇ ਨਾਲ ਕਰਾਇਆ ਗਿਆ ਹੈ ਕਿ ਜੇਕਰ ਤੁਸੀਂ ਇੱਕ ਵਾਰੀ ਉਸ ਵੀਡੀਓ ਨੂੰ ਦੇਖ ਲਿਆ ਤਾਂ ਸਾਰੀ ਉਮਰ ਤੁਹਾਨੂੰ ਕਿਤਾਬ ਖੋਲ੍ਹਣ ਦੀ ਲੋੜ ਨਹੀਂ ਪਵੇਗੀ ਮਿਸਲਾਂ ਨੂੰ ਯਾਦ ਕਰਨ ਲਈ, ਕਿਉਂਕਿ ਕਰਾਇਆ ਹੀ ਇਸ ਤਰੀਕੇ ਨਾਲ ਗਿਆ ਹੈ ਕਿ ਉਸੇ ਟ੍ਰਿਕ ਦੇ ਨਾਲ ਤੁਹਾਨੂੰ ਸੰਸਥਾਪਕ ਯਾਦ ਹੋ ਜਾਣਗੇ ਅਤੇ ਸੰਸਥਾਪਕ ਤੋਂ ਮਿਸਲਾਂ ਦੇ ਨਾਮ ਯਾਦ ਹੋ ਜਾਣਗੇ। ਦੋਸਤੋ, ਜੇਕਰ ਨਹੀਂ ਦੇਖੀ ਤਾਂ 200 ਪਲੱਸ ਵਾਲੀ ਜੋ ਵੀਡੀਓ ਹੈ ਗੁਰੂਆਂ ਦੀ, ਉਸ ਨੂੰ ਦੇਖ ਲੈਣਾ ਅਤੇ ਉੱਥੋਂ ਦਾ ਗੁਰੂ ਅਰਜਨ ਦੇਵ ਜੀ ਦੇ ਕੁਐਸਚਨ ਮਿਲ ਜਾਣਗੇ। ਉਸ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੇਵਾਂਗਾ ਅਤੇ ਮਿਸਲਾਂ ਵਾਲੀ ਵੀਡੀਓ ਹੈ, ਉਸ ਵੀਡੀਓ ਨੂੰ ਵੀ ਤੁਸੀਂ ਜ਼ਰੂਰ ਦੇਖਣਾ ਦੋਸਤੋ, ਕਿਉਂਕਿ ਦਸਵੰਧ ਪ੍ਰਥਾ ਤੋਂ ਇੱਕ ਮਿਸਲ ਦਾ ਨਾਮ ਹੈ ਦੋਸਤੋ, ਵਿਦ ਟ੍ਰਿਕ ਦੱਸਿਆ ਹੈ, ਤਾਂ ਕਰਕੇ ਦਸਵੰਧ ਪ੍ਰਥਾ ਤੋਂ ਮਿਸਲਾਂ ਦਾ ਜ਼ਿਕਰ ਕੀਤਾ ਗਿਆ ਦੋਸਤੋ। ਤਾਂ ਇੱਥੇ ਤਾਂ ਰਾਈਟ ਆਨਸਰ ਬਣਦਾ ਸੀ ਜੋ ਉਹ ਹੈ ਗੁਰੂ ਅਰਜਨ ਦੇਵ ਜੀ। ਇਹ ਕੀ ਹੈ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਦੋਸਤੋ, ਜਗਦੇਵ ਸਿੰਘ ਤਲਵੰਡੀ। ਜਗਦੇਵ ਸਿੰਘ ਤਲਵੰਡੀ ਹੇਠ ਲਿਖਿਆਂ ਵਿੱਚੋਂ ਕਿਸ ਰਾਜਨੀਤਿਕ ਪਾਰਟੀ ਦੇ ਮੈਂਬਰ ਸਨ? ਦੋਸਤੋ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਇਹ ਪੇਪਰ 'ਚ ਪੁੱਛਿਆ ਜਾਵੇਗਾ ਕਿਉਂਕਿ ਐਮਪੀ ਦੇ ਇਲੈਕਸ਼ਨ ਹੁਣ ਹੋ ਰਹੇ ਹਨ। ਇਸ ਕਰਕੇ ਕੀ ਹੈ, ਇਹ ਰਾਜਨੀਤਿਕ ਪਾਰਟੀ ਦਾ ਮੈਂਬਰ ਸੀ, ਇਸ ਕਰਕੇ ਇਹ ਇੰਪੋਰਟੈਂਟ ਬਣ ਜਾਂਦਾ ਹੈ ਦੋਸਤੋ। ਤਾਂ ਜਗਦੇਵ ਸਿੰਘ ਜੋ ਤਲਵੰਡੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸੀ ਦੋਸਤੋ, ਯਾਦ ਰੱਖਣਾ। ਤੇ ਸ਼੍ਰੋਮਣੀ ਅਕਾਲੀ ਦਲ 1920 ਦੇ ਵਿੱਚ ਪਾਰਟੀ ਬਣੀ ਹੈ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਮਤਲਬ ਸ਼੍ਰੋਮਣੀ ਅਕਾਲੀ ਦਲ ਬਣਿਆ ਹੈ, ਸ਼੍ਰੋਮਣੀ ਅਕਾਲੀ ਦਲ ਨਹੀਂ ਆਪਾਂ ਕਹਿ ਸਕਦੇ। ਬਟ ਕੀ ਹੈ, ਇਹ ਕੁਐਸਚਨ ਤੁਹਾਨੂੰ ਨਹੀਂ ਆਵੇਗਾ, ਤੁਹਾਨੂੰ ਇਹ TCS ਦੁਆਰਾ ਪੁੱਛਿਆ ਗਿਆ ਹੈ, ਤਾਂ ਇਹ ਯਾਦ ਰੱਖਣਾ। ਤੇ ਇੱਕੋ ਇੱਕ ਮੁੱਖ ਮੰਤਰੀ ਹੋਇਆ ਹੈ ਜਿਸ ਨੇ 5 ਸਾਲ, ਪੰਜ ਵਾਰ ਸੌਰੀ, ਸੀਐਮ ਬਣੇ ਹਨ। ਉਹ ਸ਼੍ਰੋਮਣੀ ਅਕਾਲੀ ਦਲ ਦੇ ਕਿਹੜੇ ਮੈਂਬਰ ਹਨ, ਕੀ ਨਾਮ ਹੈ ਉਹਨਾਂ ਦਾ, ਉਹ ਕਮੈਂਟ ਬਾਕਸ ਵਿੱਚ ਦੱਸ ਦੇਣਾ ਦੋਸਤੋ। ਅਤੇ ਸਭ ਤੋਂ ਪਹਿਲੀ ਵਾਰ ਕਦੋਂ ਸੀਐਮ ਬਣੇ ਸਨ ਤੇ ਸਭ ਤੋਂ ਅਖੀਰਲੀ ਵਾਰ ਕਦੋਂ ਸੀਐਮ ਬਣੇ ਸਨ, ਇਹ ਵੀ ਕਮੈਂਟ ਬਾਕਸ ਵਿੱਚ ਦੱਸਣਾ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਤਬਲਾ ਵਜਾਉਣ ਦੀ ਤਕਨੀਕ ਹੇਠ ਲਿਖੇ ਘਰਾਣਿਆਂ ਵਿੱਚੋਂ ਕਿਸ ਨਾਲ ਜੁੜੀ ਹੋਈ ਹੈ? ਤਾਂ ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ। ਇਸ ਦਾ ਆਨਸਰ ਹੈ ਪੰਜਾਬ ਘਰਾਣਾ। ਬਟ ਕਪੂਰਥਲਾ ਘਰਾਣਾ ਲਾ ਕੇ ਡੋਲੂ ਮੰਜਵਾ ਕੇ ਆਉਣਗੇ ਤਾਂ ਦੋਸਤੋ ਡੋਲੂ ਨਾ ਮਾਂਜਿਆ ਜਾਵੇ, ਇਸ ਕਰਕੇ ਕੀ ਹੈ, ਤੁਸੀਂ ਚੰਗੀ ਤਰ੍ਹਾਂ ਕਰਕੇ ਜਾਣਾ। ਤਬਲਾ ਤੋਂ ਪੰਜਾਬ ਯਾਦ ਰੱਖ ਲੈਣਾ, ਪੰਜਾਬ ਘਰਾਣਾ ਕੀ ਹੈ ਆਵੇਗਾ। ਕਪੂਰਥਲਾ ਕਿਹਾ ਤਾਂ ਉਹ ਤਾਂ ਉਸਦੀ ਡਿਸਟ੍ਰਿਕਟ ਆ ਗਈ, ਬਟ ਤੁਸੀਂ ਪੰਜਾਬ ਘਰਾਣਾ ਕਹਿਣਾ ਹੈ ਦੋਸਤੋ। ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਵੱਲ ਦੋਸਤੋ। ਅਗਲਾ ਕੁਐਸਚਨ ਕਹਿੰਦਾ ਹੈ ਸੁਲਤਾਨ ਰਜ਼ੀਆ ਹੇਠ ਲਿਖਿਆਂ ਵਿੱਚੋਂ ਕਿਸ ਨੇ ਲਿਖਿਆ? ਵੈਰੀ ਇੰਪੋਰਟੈਂਟ, ਮਤਲਬ ਕਿ ਲਿਟਰੇਚਰ ਦੇ ਕੁਐਸਚਨ ਹਨ ਦੋਸਤੋ। ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਜੋ ਕਿ ਸੁਲਤਾਨ ਰਜ਼ੀਆ ਲਿਖਿਆ, ਇਹਦਾ ਰਾਈਟ ਆਨਸਰ ਬਲਵੰਤ ਗਾਰਗੀ ਇਸ ਦਾ ਰਾਈਟ ਆਨਸਰ ਹੈ ਦੋਸਤੋ। ਤਾਂ ਅਸੀਂ ਦੇਖ ਲੈਂਦੇ ਹਾਂ ਬਾਕੀਆਂ ਨੇ ਕਿਹੜੀਆਂ-ਕਿਹੜੀਆਂ ਪੁਸਤਕਾਂ ਜਿਹੜੀਆਂ ਇਹਨਾਂ ਦੀਆਂ ਇੰਪੋਰਟੈਂਟ ਹਨ, ਅਸੀਂ ਉਹਨਾਂ ਦੀ ਗੱਲ ਕਰ ਲੈਂਦੇ ਹਾਂ ਦੋਸਤੋ। ਜਿਸ ਤਰ੍ਹਾਂ ਕਹਿ ਰਿਹਾ ਹੈ ਗੁਰਦਿਆਲ ਸਿੰਘ, ਗੁਰਦਿਆਲ ਸਿੰਘ ਦੀ ਇੱਕੋ ਇੱਕ ਪੁਸਤਕ ਹੈ ਜੋ ਗੁਰਦਿਆਲ ਸਿੰਘ ਦੀ ਹੈ। ਜਿਸ ਤਰ੍ਹਾਂ ਕਿ ਆਪਾਂ ਕਹਿ ਦਈਏ, ਇੱਕ ਆਉਂਦੀ ਹੈ ਪੇਪਰ 'ਚ ਬਹੁਤ ਪੁੱਛਿਆ ਜਾਂਦਾ, ਮੜ੍ਹੀ ਦਾ ਦੀਵਾ। ਮੜ੍ਹੀ ਦਾ ਦੀਵਾ ਪੁਸਤਕ ਪੁੱਛੀ ਜਾਂਦੀ ਹੈ ਪੇਪਰ ਦੇ ਵਿੱਚ ਬਹੁਤ ਵਾਰ, ਯਾਦ ਰੱਖਣਾ ਹੈ ਦੋਸਤੋ। ਮੜ੍ਹੀ ਦਾ ਦੀਵਾ ਗੁਰਦਿਆਲ ਸਿੰਘ ਦੀ ਹੈ। ਅਤੇ ਇੱਕ ਹੋਰ ਇਸ ਦੀ ਪੁੱਛੀ ਜਾਂਦੀ ਹੈ ਅੰਨ੍ਹੇ ਘੋੜੇ ਦਾ ਦਾਨ।
ਇੱਕ ਦੋਸਤੋ ਅੰਨ੍ਹੇ ਘੋੜੇ ਦਾ ਦਾਨ ਪੁਸਤਕ ਪੁੱਛੀ ਜਾਂਦੀ ਹੈ ਗੁਰਦਿਆਲ ਸਿੰਘ ਦੀ, ਇਹ ਯਾਦ ਰੱਖਣਾ, ਮੜੀ ਦਾ ਦੀਵਾ ਤੇ ਅੰਨ੍ਹੇ ਘੋੜੇ ਦਾ ਦਾਨ ਗੁਰਦਿਆਲ ਸਿੰਘ। ਦੋਸਤੋ, ਜੇਕਰ ਆਪਾਂ ਹੋਰ ਗੱਲ ਕਰੀਏ, ਹੁਣ ਆ ਗਿਆ ਗੁਰਬਖਸ਼ ਸਿੰਘ। ਜੇਕਰ ਗੁਰਬਖਸ਼ ਸਿੰਘ ਦੀ ਗੱਲ ਕੀਤੀ ਜਾਵੇ ਦੋਸਤੋ, ਤਾਂ ਇਸ ਦੀ ਇੱਕੋ ਇੱਕ ਹੈ ਜੋ ਕਿ ਪਿੱਛੇ ਕੁਐਸਚਨ ਵੀ ਬਣਿਆ ਸੀ, ਇਸ ਦੀ ਹੈ ਪ੍ਰੀਤ ਲੜੀ। ਗੁਰਬਖਸ਼ ਸਿੰਘ ਪ੍ਰੀਤ ਲੜੀ ਵੀ ਇਸੇ ਕਰਕੇ, ਕਿਉਂਕਿ ਪ੍ਰੀਤ ਲੜੀ ਕੀ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਬੁੱਕ ਹੈ। ਇਹ ਮਾਸਟਰ ਕੇਡਰ ਵਾਲਿਆਂ ਦੇ ਲਈ, PS TET ਵਾਲਿਆਂ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਤੇ ਜੇਕਰ ਅਸੀਂ ਬਲਰਾਜ ਸਾਹਨੀ ਦੀ ਗੱਲ ਕਰੀਏ ਤਾਂ ਬਲਰਾਜ ਸਾਹਨੀ ਦੀ ਦੋਸਤੋ ਕੋਈ ਇੰਨੀ ਖਾਸ ਨਹੀਂ ਬਣਦੀ, ਤਾਂ ਆਹ ਤਿੰਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ: ਸੁਲਤਾਨ ਰਜੀਆ ਬਲਵੰਤ ਗਾਰਗੀ, ਅੰਨ੍ਹੇ ਘੋੜੇ ਦਾ ਦਾਨ ਗੁਰਦਿਆਲ ਸਿੰਘ, ਮੜੀ ਦਾ ਦੀਵਾ ਗੁਰਦਿਆਲ ਸਿੰਘ ਤੇ ਗੁਰਬਖਸ਼ ਸਿੰਘ ਦੀ ਕਿਹੜੀ ਹੈ, ਪ੍ਰੀਤ ਲੜੀ ਹੈ ਦੋਸਤੋ। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਤਾਂ ਚੱਲਦੇ ਹਾਂ ਆਪਾਂ, ਮੂਵ ਕਰਦੇ ਹਾਂ ਨੈਕਸਟ ਕੁਐਸਚਨ ਵੱਲ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਫਸਲ ਸਾਉਣੀ ਦੀ ਫਸਲ ਨਹੀਂ? ਤਾਂ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਇੱਥੇ ਆ ਜਿਹਨੇ ਨਾ ਪੜ੍ਹਿਆ ਉਸ ਦਾ ਡੋਲੂ ਕੀ ਹੈ, ਮਾਂਜਿਆ ਜਾਵੇਗਾ ਦੋਸਤੋ। ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਇਹ। ਜੇਕਰ ਆ ਨਾ ਪੜ੍ਹਿਆ, ਜੇਕਰ ਉਸਨੇ ਇਹ ਪੁੱਛ ਲਿਆ ਕਿ ਸਾਉਣੀ ਦੀ ਫਸਲ ਕਿਹੜੀ ਹੈ ਜੋ ਹਾੜੀ ਵਿੱਚ ਵੱਢੀ ਜਾਂਦੀ ਹੈ, ਜਾਂ ਇੱਥੇ ਕੀ ਹੈ ਸਾਉਣੀ ਦੀ ਫਸਲ ਕਹੇਗਾ ਕਿ ਕਿਹੜੀ ਹੈ, ਕਿਸੇ ਟਾਈਪ ਦਾ ਮਰਜ਼ੀ ਕੁਐਸਚਨ ਦੋਸਤੋ ਆ ਸਕਦਾ ਹੈ। ਸਾਉਣੀ ਦੇ ਨਾਲ ਇੰਗਲਿਸ਼ ਦੇ ਵਿੱਚ, ਮਤਲਬ ਕਿ ਪੰਜਾਬੀ 'ਚ ਵੀ ਪਾ ਸਕਦਾ ਹੈ ਖਰੀਫ, ਖਰੀਫ ਫਸਲ ਵੀ ਕਹਿ ਸਕਦਾ ਹੈ। ਇਕੱਲਾ ਇਹ ਹੀ ਨਹੀਂ, ਸਾਉਣੀ ਨਹੀਂ ਪਾਉਣਾ ਉਸਨੇ, ਖਰੀਫ ਵੀ ਪਾਉਣਾ ਹੈ। ਜਿੱਥੇ ਦੋਸਤੋ ਵੱਡਾ ਨਾਮ ਹੋਇਆ, ਤੁਸੀਂ ਆਪੇ ਸਮਝ ਲਿਓ ਕਿ ਇਹ ਸਾਉਣੀ ਦੀ ਗੱਲ ਕੀਤੀ ਗਈ ਹੈ। ਜਿੱਥੇ ਛੋਟਾ ਨਾਮ ਹੋਇਆ, ਮਤਲਬ ਕੀ ਹੈ, ਹਾੜੀ ਹੈ। ਤਾਂ ਹਾੜੀ ਦੀ ਗੱਲ ਕੀਤੀ ਜਾਵੇ ਦੋਸਤੋ ਤਾਂ ਹਾੜੀ ਹੈ, ਜਦੋਂ ਵੀ ਇਹ ਛੋਟਾ ਜਿਹਾ ਨਾਮ ਆ ਗਿਆ ਤਾਂ ਉੱਥੇ ਪਾਇਆ ਹੋਵੇਗਾ ਰਬੀ ਪਾਇਆ ਹੋਵੇਗਾ, ਤੇ ਜੇ ਉੱਥੇ ਆ ਗਿਆ ਸਾਉਣੀ ਦੋਸਤੋ, ਸਾਉਣੀ ਆ ਗਿਆ ਤਾਂ ਉੱਥੇ ਕੀ ਆਇਆ ਹੋਵੇਗਾ, ਖਰੀਫ ਪਾਇਆ ਹੋਵੇਗਾ ਦੋਸਤੋ। ਤਾਂ ਹਾੜੀ ਅਤੇ ਸਾਉਣੀ, ਰਬੀ ਅਤੇ ਖਰੀਫ, ਇਸ ਤਰ੍ਹਾਂ ਯਾਦ ਕਰਨਾ ਹੈ। ਇਸ ਕੁਐਸਚਨ ਦਾ ਆਨਸਰ ਕੀ ਹੈ? ਇਹਨਾਂ ਨੇ ਕਿਹਾ ਸਾਉਣੀ ਦੀ ਫਸਲ ਨਹੀਂ ਹੈ, ਤਾਂ ਉਹ ਕਿਹੜੀ ਹੈ ਸਰ ਜੀ? ਸਾਡੀ ਕਣਕ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਦੋਸਤੋ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਤੁਹਾਨੂੰ ਮੈਂ ਦੱਸਾਂਗਾ ਕਿ ਇੱਥੋਂ ਹੋਰ ਕਿਹੜੇ ਕੁਐਸਚਨ ਬਣ ਸਕਦੇ ਹਨ। ਕਹਿੰਦਾ ਹੈ, ਪਾਕਿਸਤਾਨ ਅਤੇ ਪੰਜਾਬ ਦੇ ਵਿਚਕਾਰ ਸੀਮਾ ਕਿਸ ਨਾਮ ਵਜੋਂ ਜਾਣੀ ਜਾਂਦੀ ਹੈ? ਤਾਂ ਦੋਸਤੋ ਪਾਕਿਸਤਾਨ ਅਤੇ ਪੰਜਾਬ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਤਾ ਹੋਵੇਗਾ ਕਿ ਪਾਕਿਸਤਾਨ ਅਤੇ ਪੰਜਾਬ ਰੈੱਡ ਕਲਿਫ ਲਾਈਨ ਦੇ ਨਾਮ ਵਜੋਂ ਜਾਣੀ ਜਾਂਦੀ ਹੈ। ਇਹ TCS ਦੁਆਰਾ ਪੁੱਛਿਆ ਗਿਆ ਸੀ ਕੁਐਸਚਨ। ਕਿਉਂ ਪੁੱਛਿਆ ਗਿਆ ਜੀ, ਤੁਹਾਨੂੰ ਇਹ ਰੀਜਨ ਵੀ ਦੱਸਦਾ ਦੋਸਤੋ। ਦੂਜਾ, ਪਾਕਿਸਤਾਨ ਦੀ ਤੁਹਾਨੂੰ ਕੈਪੀਟਲ ਐਂਡ ਕੈਪੀਟਲ ਪਤਾ ਹੋਣੀ ਬਹੁਤ ਜ਼ਰੂਰੀ ਹੈ। ਪਾਕਿਸਤਾਨ ਦੀ ਹੈ ਕੀ ਹੈ ਉੱਥੇ, ਇਹ ਕਮੈਂਟ ਬਾਕਸ ਦੱਸ ਦਿਓ ਕੈਪੀਟਲ, ਤੇ ਪੰਜਾਬ ਦੀ ਕੈਪੀਟਲ ਕਿਹੜੀ ਹੈ ਉਹ ਕਮੈਂਟ ਬਾਕਸ ਵਿੱਚ ਦੱਸ ਦਿਓ ਦੋਸਤੋ। ਅਤੇ ਜੇਕਰ ਆਪਾਂ ਹੋਰ ਕੁਐਸਚਨ ਦੇਖੀਏ ਇੱਥੋਂ ਕਿਹੜੇ ਕਿਹੜੇ ਬਣ ਸਕਦੇ ਹਨ। ਹੁਣ ਦੇਖੋ ਇਹ ਦੋਸਤੋ ਕਿਉਂ ਬਣਿਆ ਹੈ। ਜੇਕਰ ਪਾਕਿਸਤਾਨ ਐਂਡ ਇੰਡੀਆ ਦੀ ਗੱਲ ਕਰੇ, ਵੈਸੇ ਸਹੀ ਤਾਂ ਰੈੱਡ ਕਲਿਫ ਲਾਈਨ ਇੱਥੋਂ ਬਣਦੀ ਹੈ, ਬਟ ਪਾਕਿਸਤਾਨ ਦੇ ਨਾਲ ਹੁਣ ਦੇਖੋ ਪੰਜਾਬ ਲੱਗਦਾ ਹੈ, ਤਾਂ ਪੰਜਾਬ ਤੇ ਪਾਕਿਸਤਾਨ ਦੀ ਰੈੱਡ ਕਲਿਫ ਲਾਈਨ ਹੋ ਜਾਵੇਗੀ ਜੀ। ਜੇਕਰ ਗੁਜਰਾਤ ਤੇ ਪਾਕਿਸਤਾਨ ਦੀ ਕਹਿ ਦਿੱਤੀ ਤਾਂ ਉਹ ਵੀ ਰੈੱਡ ਕਲਿਫ ਹੋ ਜਾਵੇਗੀ। ਦੋਸਤੋ, ਜਿਹੜੇ ਜਿਹੜੇ ਨਾਲ ਰਾਜ ਲੱਗਦੇ ਹਨ ਉਹਨਾਂ ਸਾਰਿਆਂ ਦੀ ਕੀ ਹੈ, ਰੈੱਡ ਕਲਿਫ ਲਾਈਨ ਹੀ ਹੋਵੇਗੀ। ਦੂਜਾ ਹੈ ਦੋਸਤੋ ਡੁਰੰਡ ਲਾਈਨ। ਇਹ ਕੀ ਹੈ? ਪਾਕਿਸਤਾਨ ਐਂਡ ਅਫਗਾਨਿਸਤਾਨ ਦੀ ਹੈ ਦੋਸਤੋ ਡੂਰੰਡ ਲਾਈਨ। ਇੱਕ ਹੋਰ ਹੈ ਡੁਰੰਡ ਲਾਈਨ ਪਾਕਿਸਤਾਨ, ਸੌਰੀ ਅਫਗਾਨਿਸਤਾਨ, ਕਈ ਵਾਰ ਪੇਪਰ 'ਚ ਆ ਜਾਂਦਾ ਹੈ Afghanistan and India, India ਦੀ ਪੁੱਛ ਲਵੇ ਅਫਗਾਨਿਸਤਾਨ ਐਂਡ ਇੰਡੀਆ ਦੀ, ਤਾਂ ਉਹ ਵੀ ਕੀ ਹੈ, ਡੁਰੰਡ ਲਾਈਨ ਹੋ ਜਾਵੇਗੀ ਜੀ। ਨੈਕਸਟ ਹੈ ਜੋ ਕਹਿੰਦਾ ਹੈ ਕਿ ਮੈਕਮੋਹਨ ਲਾਈਨ। ਮੈਕਮੋਹਨ ਲਾਈਨ ਹੈ ਦੋਸਤੋ ਇੰਡੀਆ ਅਤੇ ਚਾਈਨਾ ਦੀ। ਦੋਸਤੋ ਯਾਦ ਰੱਖਣਾ ਹੈ, ਪਾਕਿਸਤਾਨ ਅਤੇ ਇੰਡੀਆ ਦੀ ਰੈੱਡ ਕਲਿਫ ਲਾਈਨ, ਪਾਕਿਸਤਾਨ ਅਤੇ ਅਫਗਾਨਿਸਤਾਨ ਦੀ ਜਾਂ ਇੰਡੀਆ ਤੇ ਅਫਗਾਨਿਸਤਾਨ ਦੀ ਡੁਰੰਡ ਲਾਈਨ। ਮੈਕਮੋਹਨ ਲਾਈਨ ਜਿਹੜੀ ਹੈ ਉਹ ਇੰਡੀਆ ਤੇ ਚਾਈਨਾ ਦੀ ਲਾਈਨ ਹੈ ਦੋਸਤੋ, ਮੈਕਮੋਹਨ ਲਾਈਨ। ਨੈਕਸਟ ਦੀ ਗੱਲ ਕੀਤੀ ਜਾਵੇ ਦੋਸਤੋ, ਕਹਿੰਦਾ ਹੈ ਗੁਰੂ ਕੇ ਮਹਿਲ ਦੀ ਸਥਾਪਨਾ 1573 ਵਿੱਚ ਪੰਜਾਬ ਵਿੱਚ ਕਿਸ ਦੁਆਰਾ ਕੀਤੀ ਗਈ? ਦੋਸਤੋ ਪੰਜਾਬ ਪੁਲਿਸ ਦੇ ਵਿੱਚ ਇਹ ਕੁਐਸਚਨ ਪੁੱਛਿਆ ਗਿਆ ਸੀ, ਜੋ ਕਿ ਪਿੱਛੇ ਪੇਪਰ ਹੋਇਆ ਹੈ। ਤਾਂ ਉੱਥੇ ਇਹ ਕਿਹਾ ਗਿਆ ਸੀ ਕਿ ਗੁਰੂ ਕੇ ਮਹਿਲ ਦੀ ਸਥਾਪਨਾ ਕਦੋਂ ਹੋਈ ਸੀ, ਤਾਂ ਉਸ ਦਾ ਆਨਸਰ ਤੁਹਾਨੂੰ ਇੱਥੋਂ ਮਿਲ ਗਿਆ ਹੋਵੇਗਾ, 1573 ਜਾਂ 1574, ਦੋ ਆਪਸ਼ਨਾਂ ਆਉਂਦੀਆਂ ਹਨ। ਹੁਣ ਦੋਸਤੋ ਇਹ ਕੁਐਸਚਨ ਪੁੱਛਿਆ TCS ਵਾਲੇ ਨੇ ਕਿ ਪੰਜਾਬ ਵਿੱਚ ਕਿਹਦੇ ਦੁਆਰਾ ਕੀਤੀ ਗਈ ਹੈ ਗੁਰੂ ਕੇ ਮਹਿਲ ਦੀ ਸਥਾਪਨਾ, ਤਾਂ ਗੁਰੂ ਰਾਮਦਾਸ ਜੀ ਦੁਆਰਾ ਕੀ ਹੈ, ਗੁਰੂ ਕੇ ਮਹਿਲ ਦੀ ਸਥਾਪਨਾ ਕੀਤੀ ਗਈ ਸੀ। ਅਤੇ ਇੱਕ ਇਹ ਵੀ ਯਾਦ ਰੱਖਣਾ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ ਜਨਮ ਵੀ ਇੱਥੇ ਹੀ ਹੋਇਆ ਸੀ, ਗੁਰੂ ਕੇ ਮਹਿਲ ਵਿਖੇ ਹੋਇਆ ਸੀ ਦੋਸਤੋ। ਨੈਕਸਟ ਗੱਲ ਕਰਦੇ ਹਾਂ ਆਪਾਂ, ਕਿ ਆਪਰੇਸ਼ਨ ਬਲੂ ਸਟਾਰ ਦੌਰਾਨ ਭਿੰਡਰਾਂ ਵਾਲੇ ਨਾਲ ਗੱਲਬਾਤ ਕਰਨ ਲਈ ਸ਼੍ਰੋਮਣੀ ਕਮੇਟੀ ਦੇ ਕਿਹੜੇ ਪ੍ਰਧਾਨ ਨੂੰ ਭੇਜਿਆ ਗਿਆ ਸੀ? ਤਾਂ ਸ਼੍ਰੋਮਣੀ ਕਮੇਟੀ ਦਾ ਇੱਕੋ ਇੱਕ ਪ੍ਰਧਾਨ ਸੀ ਗੁਰਚਰਨ ਸਿੰਘ ਟੌਹੜਾ, ਇਸ ਦਾ ਰਾਈਟ ਆਨਸਰ ਹੈ ਦੋਸਤੋ। ਜੇਕਰ ਤੁਸੀਂ ਤਾਰਾ ਸਿੰਘ ਲਾਏ ਤਾਂ ਕੀ ਹੋ ਜਾਵੇਗਾ ਜੀ? ਡੋਲੂ ਮਾਂਜਿਆ ਜਾਵੇਗਾ। ਡੋਲੂ ਤੁਸੀਂ ਨਹੀਂ ਮੰਜਵਾਉਣਾ, ਟੈਂਪੂ ਟੇਢਾ ਨਹੀਂ ਕਰਵਾਉਣਾ, ਇਸ ਕਰਕੇ ਯਾਦ ਰੱਖਣਾ ਹੈ ਗੁਰਚਰਨ ਸਿੰਘ ਟੌਹੜਾ ਸਹੀ ਆਨਸਰ ਹੈ ਜੀ ਇਸਦਾ। ਨੈਕਸਟ ਗੱਲ ਕਰਦੇ ਹਾਂ ਜੀ, ਕਹਿੰਦਾ ਹੈ ਹੇਠ ਲਿਖੇ ਵਿੱਚੋਂ ਕਿਹੜਾ ਗ੍ਰਾਮ ਪੰਚਾਇਤ ਦੀ ਆਮਦਨ ਦਾ ਸਰੋਤ ਹੈ? ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ, ਕਿਹੜਾ ਕੀ ਹੈ ਗ੍ਰਾਮ ਪੰਚਾਇਤ ਦੀ ਆਮਦਨ ਦਾ ਸਰੋਤ ਹੈ? ਤਾਂ ਇੱਥੇ ਦੇਖਿਆ ਜਾਵੇ ਕਿ ਲੈਂਡ ਰੈਵਨਿਊ ਨਹੀਂ ਸਰ ਜੀ, ਇਹ ਕੀ ਹੈ? ਗਲਤ ਹੈ। ਵਾਹਨਾਂ ਤੇ ਟੈਕਸ, ਇਹ ਵੀ ਗਲਤ ਹੈ। ਗ੍ਰਾਮ ਪੰਚਾਇਤ ਦੀ ਪੁੱਛੀ ਹੈ ਤਾਂ ਉਹਨਾਂ ਨੂੰ ਸਹਾਇਤਾ ਮਿਲਦੀ ਹੈ, ਗ੍ਰਾਂਟ ਐਂਡ ਸਹਾਇਤਾ, ਇਹ ਕੀ ਹੈ? ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਬਹੁਤ ਇੰਪੋਰਟੈਂਟ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ। ਨੈਕਸਟ ਕਹਿੰਦਾ ਹੈ ਜੀ, ਮਾਲਵਾ ਟਰੈਕਟ ਖੇਤਰ ਕਿਹੜੇ ਦਰਿਆਵਾਂ ਦੇ ਵਿਚਕਾਰ ਆਉਂਦਾ ਹੈ? ਹੁਣ ਦੇਖੋ, ਜੇਹਲਮ ਅਤੇ ਚਨਾਬ। ਸਭ ਤੋਂ ਪਹਿਲਾਂ ਤਾਂ ਆਪਾਂ ਮਾਲਵੇ ਦੀ ਗੱਲ ਕਰ ਲੈਂਦੇ ਹਾਂ ਕਿ ਕਿਸ ਦੇ ਅੰਡਰ ਆਉਂਦਾ ਹੈ। ਤਾਂ ਬੜਾ ਇੰਪੋਰਟੈਂਟ ਕੁਐਸਚਨ ਹੈ ਇਹ, ਜੋ ਕਿ ਡੋਲੂ ਮਾਂਜਣ ਵਾਲਾ ਕੁਐਸਚਨ ਵੀ ਹੈ ਤੇ ਸਕਿਪ ਕਰਨ ਵਾਲਾ ਕੁਐਸਚਨ ਵੀ ਹੈ ਇਹ। ਬਟ ਕੀ ਹੈ, ਸਤਲੁਜ ਅਤੇ ਘੱਗਰ ਨਦੀ ਹੈ, ਜੋ ਘੱਗਰ ਦਰਿਆ ਹੈ, ਇਹਨਾਂ ਦੇ ਵਿਚਕਾਰਲੇ ਇਲਾਕੇ ਨੂੰ ਮਾਲਵਾ ਖੇਤਰ ਕਿਹਾ ਜਾਂਦਾ ਹੈ ਦੋਸਤੋ। ਜੇਹਲਮ ਅਤੇ ਚਨਾਬ ਇਹ ਕੀ ਹੈ? ਸਾਡੇ ਪੰਜ ਦਰਿਆ ਹਨ ਤੇ ਪੰਜਾਂ ਦਰਿਆਵਾਂ ਦੇ ਵੱਖੋ ਵੱਖ ਨਾਮ ਦਿੱਤੇ ਗਏ ਹਨ ਪੰਜਾਬ ਨੂੰ, ਤਾਂ ਉਹ ਆਪਾਂ ਕਿਤੇ ਹੋਰ ਗੱਲ ਕਰਾਂਗੇ। ਰਾਵੀ ਅਤੇ ਸਤਲੁਜ ਦਰਿਆ, ਬਿਆਸ ਅਤੇ ਜਿਹਲਮ ਦਰਿਆ, ਨਹੀਂ ਦੋਸਤੋ, ਇਹਨਾਂ ਦੀ ਕੀ ਹੈ, ਇਹ ਤਾਂ ਵੈਸੇ ਹੀ ਰੋਂਗ ਆਪਸ਼ਨਾਂ ਦਿੱਤੀਆਂ ਹਨ। ਤਾਂ ਸਤਲੁਜ ਅਤੇ ਘੱਗਰ ਨਦੀ ਦੇ ਵਿਚਕਾਰਲੇ ਇਲਾਕੇ ਨੂੰ ਮਾਲਵਾ ਟਰੈਕਟ ਖੇਤਰ ਕਿਹਾ ਜਾਂਦਾ ਹੈ ਜੀ। ਨੈਕਸਟ ਕਹਿੰਦਾ ਹੈ, ਹੇਠ ਲਿਖੇ ਵਿੱਚੋਂ ਕਿਹੜਾ ਨਾਵਲ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖਿਆ ਗਿਆ ਹੈ? ਤਾਂ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖਿਆ ਗਿਆ ਹੈ ਜੋ ਉਹ ਕੀ ਹੈ ਇੱਥੇ ਜੋ ਇਸ ਦਾ ਰਾਈਟ ਆਨਸਰ ਹੈ ਜੀ, ਮੈਨੂੰ ਵਿਦਾ ਕਰੋ ਇਸ ਦਾ ਰਾਈਟ ਆਨਸਰ ਹੈ। ਅੰਮ੍ਰਿਤਾ ਪ੍ਰੀਤਮ, ਸੌਰੀ, ਮੈਨੂੰ ਵਿਦਾ ਕਰੋ ਇੱਥੇ ਇਹਨਾਂ ਨੇ ਕਿਹਾ ਹੈ, ਕਿਹੜਾ ਲਿਖਿਆ? ਪਿੰਜਰ। ਕੀ ਹੈ ਇਸ ਦਾ ਰਾਈਟ ਆਨਸਰ ਆ ਜਾਵੇਗਾ ਜੀ। ਪਿੰਜਰ ਹੈ ਜੋ ਅੰਮ੍ਰਿਤਾ ਪ੍ਰੀਤਮ ਜੀ ਦੀ ਰਚਨਾ ਹੈ। ਅਤੇ ਹੋਰ ਆਉਂਦਾ ਹੈ ਕਾਗਜ਼ ਤੇ ਕੈਨਵਸ। ਕਾਗਜ਼ ਤੇ ਕੈਨਵਸ ਵੀ ਬਹੁਤ ਜ਼ਿਆਦਾ ਆਉਂਦਾ ਹੈ ਦੋਸਤੋ। ਕਾਗਜ਼ ਤੇ ਕੈਨਵਸ ਆਉਂਦਾ ਹੈ, ਪਿੰਜਰ ਆਉਂਦਾ ਹੈ, ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖੇ ਗਏ ਹਨ। ਨੈਕਸਟ ਕਹਿੰਦਾ ਹੈ ਜੀ, ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਕਿਹੜੇ ਸ਼ਹਿਰ ਵਿੱਚ ਹੈ? ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਕਿਹੜੇ ਸ਼ਹਿਰ ਵਿੱਚ ਹੈ? ਦੋਸਤੋ, ਕਨਫਿਊਜ਼ਿੰਗ ਕੁਐਸਚਨ ਹੈ। ਮਿਊਜ਼ੀਅਮ, ਜਦੋਂ ਮਿਊਜ਼ੀਅਮ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਕੀ ਹੈ, ਜੰਗਾਂ ਨੂੰ ਯਾਦ ਕਰ ਲਵੋ। ਜੋ ਯੁੱਧ ਹੋਏ ਹਨ, ਜੰਗਾਂ ਹੋਈਆਂ ਹਨ, ਉਹ ਸਤਲੁਜ ਦਰਿਆ ਦੇ ਆਸ-ਪਾਸ ਕੀ ਹੈ, ਇਲਾਕੇ ਸਨ। ਤਾਂ ਤੁਸੀਂ ਸਿੱਧਾ ਯਾਦ ਰੱਖ ਲੈਣਾ ਉੱਥੋਂ ਕੀ ਹੈ, ਲੁਧਿਆਣਾ ਇਸ ਦਾ ਰਾਈਟ ਆਨਸਰ ਹੈ। ਜਦੋਂ ਵੀ ਮਿਊਜ਼ੀਅਮ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਇਸ ਦਾ ਕੀ ਹੈ, ਤੁਸੀਂ ਆਨਸਰ ਲਾ ਕੇ ਆਉਣਾ ਹੈ, ਲੁਧਿਆਣਾ ਇਸ ਦਾ ਰਾਈਟ ਆਨਸਰ ਹੋ ਜਾਵੇਗਾ। ਤਾਂ ਦੋਸਤੋ, ਤੁਹਾਡੇ ਲਈ ਕੁਐਸਚਨ ਹੈ, ਲੁਧਿਆਣਾ ਦੱਸਣਾ ਹੈ ਕਿ ਪੰਜ ਡਿਵੀਜ਼ਨਾਂ ਹਨ, ਪੰਜਾਂ ਡਿਵੀਜ਼ਨਾਂ ਦੇ ਵਿੱਚੋਂ ਕਿਹੜੀ ਡਿਵੀਜ਼ਨ ਦੇ ਵਿੱਚ ਆਉਂਦਾ ਹੈ ਲੁਧਿਆਣਾ ਅਤੇ ਇਸ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਦੋਸਤੋ, ਇਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ। ਇਸੇ ਤਰ੍ਹਾਂ ਅੰਮ੍ਰਿਤਸਰ ਕਿਹੜੀ ਡਿਵੀਜ਼ਨ 'ਚ ਆਉਂਦੀ ਹੈ, ਪਟਿਆਲਾ ਕਿਹੜੀ ਡਿਵੀਜ਼ਨ 'ਚ ਆਉਂਦਾ ਹੈ ਅਤੇ ਜਲੰਧਰ ਕਿਹੜੀ ਡਿਵੀਜ਼ਨ 'ਚ ਆਉਂਦਾ ਹੈ? ਦੋਸਤੋ, ਕਮੈਂਟ ਬਾਕਸ ਵਿੱਚ ਇਹ ਤੁਸੀਂ ਦੱਸਣੇ ਹਨ। ਨੈਕਸਟ ਕਹਿੰਦਾ ਹੈ, ਵਾਹਗਾ ਅਟਾਰੀ ਬਾਰਡਰ ਸਮਾਰੋਹ ਕਿਹੜੇ ਸਾਲ ਵਿੱਚ ਸ਼ੁਰੂ ਹੋਇਆ? ਤਾਂ ਵਾਹਗਾ ਅਟਾਰੀ ਹੈ ਜੋ, ਦੇਖੋ ਇੱਥੇ ਇਸ ਦਾ ਰਾਈਟ ਆਨਸਰ ਤਾਂ 1959, ਰਾਈਟ ਆਨਸਰ 1959 ਹੋ ਜਾਵੇਗਾ। ਹੁਣ ਵਾਹਗਾ ਹੈ ਤੇ ਅਟਾਰੀ ਹੈ। ਦੋਸਤੋ, ਇਹ ਯਾਦ ਰੱਖਣਾ ਹੈ, ਵਾਹਗਾ ਕੀ ਹੈ? ਪਾਕਿਸਤਾਨ ਵਾਲਾ ਪਾਸਾ ਹੈ ਤੇ ਅਟਾਰੀ ਕੀ ਹੈ? ਇੰਡੀਆ ਵਾਲਾ ਪਾਸਾ ਹੈ। ਮਤਲਬ ਕੀ ਹੈ, ਪੰਜਾਬ ਦੇ ਵਿੱਚ ਜਗ੍ਹਾ ਹੈ ਅਟਾਰੀ, ਤਾਂ ਉਸ ਨੂੰ ਇਸ ਕਰਕੇ ਦੋਨਾਂ ਦਾ ਮਿਲਾਪ ਵਾਹਗਾ ਅਟਾਰੀ ਬਾਰਡਰ ਕਿਹਾ ਜਾਂਦਾ ਹੈ। ਤਾਂ ਸਮਾਰੋਹ ਦੀ ਗੱਲ ਕੀਤੀ ਹੈ, ਕਦੋਂ ਸ਼ੁਰੂ ਹੋਇਆ ਸੀ, ਕਿਹੜੇ ਸਾਲ? ਤਾਂ 1959 ਦੇ ਵਿੱਚ ਸ਼ੁਰੂ ਹੋਇਆ ਸੀ। ਨੈਕਸਟ ਕਹਿੰਦਾ ਹੈ ਜੀ, ਕਿਸ ਕਿਸਮ ਦੀ ਮਿੱਟੀ ਜੂਟ ਉਗਾਉਣ ਲਈ ਢੁਕਵੀਂ ਹੈ? ਤਾਂ ਇਹ ਬੜਾ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਇੱਥੇ ਹੈ ਜਲ ਥਲੀ ਰੇਤਲੀ ਮਿੱਟੀ ਹੈ, ਜੋ ਜਲ ਥਲੀ ਰੇਤਲੀ ਮਿੱਟੀ ਹੋਣੀ ਚਾਹੀਦੀ ਹੈ ਜੂਟ ਉਗਾਉਣ ਦੇ ਲਈ। ਤਾਂ ਦੋਸਤੋ, ਜੂਟ ਕਿਹੜੀ ਰੈਵੋਲੂਸ਼ਨ ਹੈ, ਕਿਹੜੀ ਰੈਜੋਲੂਸ਼ਨ ਹੈ ਸਾਡੀ ਜਿਹੜੀ ਉਸ ਦੇ ਨਾਲ ਰਿਲੇਟਡ ਹੈ, ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ। ਜੂਟ ਕਿਹੜੀ ਫਾਈਬਰ ਹੈ, ਉਹ ਤੁਸੀਂ ਦੱਸਣੀ ਹੈ। ਨੈਕਸਟ ਕਹਿੰਦਾ ਹੈ ਜੀ, ਕਿਸ ਸਾਲ ਦਿੱਲੀ ਨੂੰ ਉੱਤਰ ਪੱਛਮੀ ਸੂਬੇ ਤੋਂ ਪੰਜਾਬ ਵਿੱਚ ਤਬਦੀਲ ਕੀਤਾ ਗਿਆ ਸੀ? ਬੜਾ ਇੰਪੋਰਟੈਂਟ ਕੁਐਸਚਨ ਹੈ ਇਹ। ਤਾਂ ਉੱਤਰ ਪੱਛਮੀ ਮਤਲਬ ਕੀ ਹੈ? ਇਹ ਸਾਡਾ ਭਾਰਤ ਹੈ, ਤਾਂ ਉੱਤਰ ਪੱਛਮੀ ਇੱਥੋਂ ਕੀ ਹੈ, ਉੱਤਰ ਪੱਛਮੀ ਜੋ ਏਰੀਆ ਸੀ, ਆਹ ਏਰੀਆ ਸੀ ਤੋਂ ਪੰਜਾਬ ਵਿੱਚ ਤਬਦੀਲ ਕੀਤਾ ਗਿਆ ਸੀ। ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਯਾਦ ਰੱਖਣਾ ਹੈ, 1858 ਦੇ ਵਿੱਚ ਕੀ ਹੈ, ਇਸ ਨੂੰ ਤਬਦੀਲ ਕੀਤਾ ਗਿਆ ਸੀ ਪੰਜਾਬ ਦੇ ਵਿੱਚ। ਕਿਸ ਸਾਲ ਦਿੱਲੀ ਨੂੰ ਕਿਹਾ ਇਹਨਾਂ ਨੇ? ਤਾਂ ਦਿੱਲੀ ਨੂੰ ਕੀਤਾ ਗਿਆ ਸੀ।
ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਦੋਸਤੋ, ਕਹਿੰਦਾ ਹੈ ਪੈਸਾ ਬਚਾਓ ਪਾਣੀ ਬਚਾਓ, ਸੌਰੀ, ਪਾਣੀ ਬਚਾਓ ਪੈਸਾ ਕਮਾਓ ਸਕੀਮ ਪੰਜਾਬ ਸਰਕਾਰ ਦੁਆਰਾ ਕਿਸ ਸਾਲ ਵਿੱਚ ਸ਼ੁਰੂ ਕੀਤੀ ਗਈ ਸੀ? ਤਾਂ ਇਹ ਤਾਂ ਫੈਕਚੁਅਲ ਜਿਹਾ ਕੁਐਸਚਨ ਹੈ ਦੋਸਤੋ, 18 2018 ਇਸ ਦਾ ਕੀ ਹੈ ਰਾਈਟ ਆਨਸਰ ਹੋ ਜਾਵੇਗਾ ਜੀ। ਤਾਂ ਦੋਸਤੋ, ਇਹ ਸਨ ਤੁਹਾਡੇ ਲਈ important question, most important question ਸੀ। ਜੇਕਰ ਤੁਸੀਂ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ ਤਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਉਸ ਦਾ ਕੀ ਹੈ ਲਿੰਕ ਤੁਹਾਨੂੰ ਪ੍ਰੋਵਾਈਡ ਕਰ ਦਵਾਂਗਾ, ਉਹ ਤੁਸੀਂ ਕੁਐਸਚਨ ਜ਼ਰੂਰ ਦੇਖਣਾ ਦੋਸਤੋ। ਅਤੇ ਇਸੇ ਤਰ੍ਹਾਂ ਮੈਂ ਤੁਹਾਨੂੰ ਕੱਲ੍ਹ ਵੀ ਇੱਕ ਵੀਡੀਓ ਦਵਾਂਗਾ ਤੇ TCS ਦੇ ਸਾਰੇ ਕੁਐਸਚਨ ਤੁਹਾਨੂੰ ਇੱਥੇ ਕਰਵਾਏ ਜਾਣਗੇ ਤੇ ਉਹ ਵੀ ਕਰਵਾਏ ਜਾਣਗੇ ਜੋ ਪੇਪਰਾਂ ਵਿੱਚ ਹੋਰ ਵੀ ਪੁੱਛੇ ਜਾ ਰਹੇ ਹਨ। ਇਕੱਲੇ TCS ਹੀ ਨਹੀਂ, PSSSB ਦੁਆਰਾ ਪੁੱਛੇ ਗਏ ਹਨ ਜਾਂ ਰੀਸੈਂਟਲੀ ਪਿੱਛੇ ਜਿਹੇ ਪੇਪਰ ਉਹਨਾਂ ਵਿੱਚ ਪੁੱਛੇ ਗਏ ਹਨ। ਸਾਰੇ ਕੁਐਸਚਨ ਦੋਸਤੋ A to Z ਤੁਹਾਨੂੰ ਇੱਥੇ ਕਰਾਏ ਜਾਣਗੇ ਅਤੇ ਵਿਦ ਐਕਸਪਲੇਨੇਸ਼ਨ ਕਰਵਾਏ ਜਾਣਗੇ। ਜੇਕਰ ਦੋਸਤੋ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਮਿਲਦੇ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।